ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਜਿਹੜੀ ਝੋਨੇ ਦੇ ਵਿੱਚ ਕਾਫੀ ਸਮੱਸਿਆ ਆ ਰਹੀ ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ ਕਿ ਝੋਨਾ ਜਿਹੜਾ ਹੈਗਾ, ਕਈ ਕਿਸਾਨ ਵੀਰਾਂ ਦਾ ਸਵਾਲ ਆ ਕਿ ਫੋਟ ਨਹੀਂ ਕਰ ਰਿਹਾ, ਪੱਤੇ ਜਿਹੜੇ ਪੀਲੇ ਜਾਂ ਲਾਲੀ 'ਚ ਹੋ ਰਹੇ ਆ, ਫਟਾਰਾ ਬਿਲਕੁਲ ਨਹੀਂ ਹੋ ਰਿਹਾ, ਇੱਕ ਥਾਂ 'ਤੇ ਰੁਕ ਗਿਆ। ਪੰਦਰਾਂ ਵੀਹ ਦਿਨ ਦਾ, ਪੱਚੀ ਦਿਨ ਦਾ ਝੋਨਾ ਅਤੇ ਹੋਰ ਸਮਾਨ ਜਿਹਦੇ ਵਿੱਚ ਕੋਈ ਉੱਲੀ ਨਾਸ਼ਕ ਜਾਂ ਯੂਰੀਆ ਵੀ ਦੋ ਦੋ ਤਿੰਨ ਤਿੰਨ ਗੱਟੇ ਕਈ ਕਿਸਾਨ ਵੀਰ ਵੀਹ ਵੀਹ ਦਿਨ ਦੇ ਝੋਨੇ ਨੂੰ ਪਾਈ ਬੈਠੇ ਆ। ਉਹਦੇ ਵਿੱਚ ਖਾਸ ਗੱਲ ਦਾ ਕੀ ਧਿਆਨ ਰੱਖਣਾ ਤਾਂ ਕਿ ਵਾਧੂ ਖਰਚਾ ਵੀ ਬਚੇ, ਝੋਨਾ ਵੀ ਚੱਲ ਪਏ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ, ਤੁਹਾਡੇ ਵੀ ਸਵਾਲ ਜਿਹੜੇ ਹੈਗੇ, ਕੋਈ ਸਮੱਸਿਆਵਾਂ ਮੇਰੇ ਤੱਕ ਪਹੁੰਚਦੀਆਂ ਰਹਿਣ ਅਤੇ ਆਪਾਂ ਉਹਦੇ ਬਾਰੇ ਜਾਣਕਾਰੀਆਂ ਸਾਂਝੀਆਂ ਕਰਦੇ ਰਹੀਏ। ਸੋ ਸਭ ਤੋਂ ਪਹਿਲਾਂ ਤਾਂ ਕਿਸਾਨ ਵੀਰੋ, ਜਿੱਥੇ ਤੁਹਾਡਾ ਝੋਨਾ ਰੁਕਿਆ ਹੈ, ਪੁਰਾਣੇ ਪੱਤੇ ਪੀਲੇ ਨਜ਼ਰ ਆਉਂਦੇ ਆ, ਲਾਲੀ 'ਚ ਨਜ਼ਰ ਆਉਂਦੇ ਆ, ਸਭ ਤੋਂ ਪਹਿਲਾਂ ਤਾਂ ਉਹਦੇ ਵਿੱਚ ਤੁਸੀਂ ਇੱਕ ਦੋ ਬੂਟੇ ਪੱਟ ਕੇ ਦੇਖੋ, ਜੜ੍ਹਾਂ ਉਹਦੀਆਂ ਠੀਕ ਠਾਕ ਹੈ। ਜੇ ਜੜ੍ਹਾਂ ਉਹਦੀਆਂ ਠੀਕ ਠਾਕ ਹੈ ਤਾਂ ਫਿਰ ਤੁਸੀਂ ਉਹਦੇ ਵਿੱਚ ਜੇ ਪੱਤੇ ਜਿਵੇਂ ਉਹਨਾਂ 'ਤੇ ਦਾਗ ਪਏ, ਜੰਗਾਲੇ ਟਾਈਪ ਹੈ ਜਾਂ ਪੀਲਾਪਣ ਟਾਈਪ ਆ, ਲੋਹਾ, ਕਲੀ ਦਾ ਪਾਣੀ, ਜਿੰਕ, ਯੂਰੀਆ, ਇਹ ਸਪਰੇਅ ਜਿਹੜੀ ਕਰ ਦਿਓ। ਕਈ ਵਾਰ ਕੀ ਹੁੰਦਾ ਕਿ ਆਪਾਂ ਕਈ ਕਿਸਾਨ ਵੀਰ ਜਿਹੜੇ ਗੈਪ ਪਾ ਕੇ ਨਾਈਟ੍ਰੋਜਨ ਦਿੰਦੇ ਆ, ਲਗਾਤਾਰ ਪਾਣੀ ਖੜ੍ਹਾ, ਕਈ ਵਾਰ ਨਾਈਟ੍ਰੋਜਨ ਦੀ ਘਾਟ ਹਲਕੀਆਂ ਜ਼ਮੀਨਾਂ ਦੇ ਵਿੱਚ ਖਾਸ ਤੌਰ 'ਤੇ ਆ ਜਾਂਦੀ ਹੈ, ਤੁਸੀਂ ਆਪਦੀ ਡੋਜ਼ ਨਾਈਟ੍ਰੋਜਨ ਦੀ ਪਾ ਸਕਦੇ ਆ। ਕਈ ਥਾਵਾਂ ਦੇ ਉੱਤੇ ਹੋ ਸਕਦਾ ਸਲਫਰ ਦੀ ਘਾਟ ਹੋਵੇ, ਉਹ ਤੁਸੀਂ ਜਿਹੜਾ ਮਿੱਟੀ ਪਰਖਦਾਰ 'ਤੇ ਪਾ ਸਕਦੇ, ਕਿਉਂਕਿ ਸਲਫਰ ਆ ਜਿਹੜਾ, ਜੇ ਆਪਾਂ ਬਿਨਾਂ ਮਿੱਟੀ ਪਰਖ ਤੋਂ ਸਲਫਰ ਜਿਹੜਾ ਕਿਸਾਨ ਵੀਰ ਆਮ ਤੌਰ 'ਤੇ ਜਿਹੜਾ ਅੱਸੀ ਪਰਸੈਂਟ ਵਾਲਾ ਜਾਂ ਨੱਬੇ ਪਰਸੈਂਟ ਵਾਲਾ ਪਾਊਡਰ ਫੋਰਮ ਵਾਲਾ ਨਾ, ਉਹ ਤਿੰਨ ਕੁ ਕਿੱਲੋ ਐਵੇਂ ਯੂਰੀਆ ਦੇ ਨਾਲ ਤਿੰਨ ਕਿੱਲੋ ਪੰਜ ਕਿੱਲੋ ਵੈਸੇ ਹੀ ਪਾ ਦਿੰਦੇ ਕਈ ਵਾਰ ਬਿਨਾਂ ਜ਼ਰੂਰਤ ਤੋਂ, ਉਹ ਵੀ ਸਮੱਸਿਆ ਕ੍ਰੀਏਟ ਕਰਦਾ। ਇਹ ਜਿਹੜੀਆਂ ਜੜ੍ਹਾਂ ਕਾਲੀਆਂ ਹੋਣੀਆਂ ਨਾ, ਜਿਹਦੇ ਨਾਲ ਵਾਧਾ, ਜੇ ਤੁਹਾਡੇ ਜੜ੍ਹਾਂ ਕਾਲੀਆਂ ਨੇ, ਜਿਹੜੀਆਂ ਜੜ੍ਹਾਂ ਦੀ ਡਿਵੈਲਪਮੈਂਟ ਪੂਰੀ ਨਹੀਂ ਹੁੰਦੀ ਗੀ, ਭੂਸਲੀਆਂ ਜਿਹੀਆਂ ਜਾਂ ਕਾਲੀਆਂ ਜਿਹੀਆਂ ਜੜ੍ਹਾਂ ਹੁੰਦੀਆਂ, ਮੁਸ਼ਕ ਮਾਰਦਾ ਹੁੰਦਾ ਉਹਨਾਂ ਦੇ ਨੇੜੇ ਤੁਸੀਂ ਦੇਖੋਗੇ ਨੱਕ ਦੇ ਕਰਕੇ। ਖਾਸ ਤੌਰ 'ਤੇ ਜਿੱਥੇ ਤੁਹਾਡੇ ਜਿਹੜੇ ਨੱਕੇ ਤੋਂ ਜਿੱਧਰਲੇ ਪਾਸੇ ਪਾਣੀ ਪੈਂਦਾ ਉੱਧਰਲੇ ਪਾਸੇ ਜੇ ਤੁਸੀਂ ਦੇਖੋ ਜਾਂ ਜਿੱਥੇ ਪਾਣੀ ਜ਼ਿਆਦਾ ਖੜ੍ਹਦਾ, ਇਹ Sulphide ਟੌਕਸੀਸਿਟੀ ਹੁੰਦੀ ਆ। ਜੇ ਆਪਣੀ ਜ਼ਮੀਨ 'ਚ ਐਕਸੈਸ 'ਚ ਸਲਫਰ ਪਿਆ ਤਾਂ ਲਗਾਤਾਰ ਜਦੋਂ ਦੋ ਤੋਂ ਤਿੰਨ ਹਫ਼ਤੇ ਖੇਤ 'ਚ ਪਾਣੀ ਖੜ੍ਹਾ ਰਹਿੰਦਾ। ਕਈ ਕਿਸਾਨ ਵੀਰ ਕਹਿੰਦੇ ਕਿ ਜੇ ਅਸੀਂ ਪਾਣੀ ਖੇਤ ਨੂੰ ਜਿਵੇਂ ਹਵਾ ਲਵਾਉਣ ਨੂੰ ਕਹੀਦਾ, ਕਈ ਕਿਸਾਨ ਵੀ ਕਹਿੰਦੇ ਸਾਡੇ ਤਰੇੜਾਂ ਪਾੜਦੀਆਂ ਨੇ ਜ਼ਮੀਨ ਦੇ ਵਿੱਚ, ਤਾਂ ਦੇਖੋ ਕਿਸਾਨ ਵੀਰੋ, ਆਪਾਂ ਹਰ ਸਾਲ ਝੋਨਾ ਲਾਉਂਦੇ ਹਾਂ, ਘੱਟੋ ਘੱਟ ਆਪਾਂ ਨੂੰ ਤੀਹ ਤੀਹ ਚਾਲੀ ਚਾਲੀ ਸਾਲ ਹੋ ਗਏ। ਜਦੋਂ ਆਪਾਂ ਕੱਦੂ ਕਰਦੇ ਹਾਂ, ਆਪਾਂ ਜ਼ਮੀਨ ਦੀ ਜਿਹੜੀ ਬਣਤਰ ਆ ਉਸੇ ਨੂੰ ਵਿਗਾੜਦੇ ਹਾਂ ਕਿ ਥੱਲੇ ਜਿਹੜਾ ਹੈਗਾ ਪੂਰੇ ਜਿਹੜੇ ਸੁਰਾਖ ਆ ਬੰਦ ਹੋ ਜਾਣ, ਪਾਣੀ ਥੱਲੇ ਨਾ ਜਾਵੇ। ਆਪਾਂ ਜ਼ਮੀਨ ਦੀ ਬਣਤਰ ਤਾਂ ਆਪ ਹੀ ਵਿਗਾੜ ਦਿੰਦੇ ਹਾਂ, ਤਾਂ ਫਿਰ ਉਹਦੇ ਵਿੱਚ ਤਰੇੜਾਂ ਪਾਟਦੀਆਂ ਜਾਂ ਨਹੀਂ ਪਾਟਦੀਆਂ, ਉਹਦੇ ਵਿੱਚ ਤੁਸੀਂ ਫਸਲ ਦੀ ਝਾੜ ਦੀ ਜਾਂ ਗਰੋਥ ਦੀ ਜਿਹੜੀ ਜੇ ਕੋਈ ਘਾਟ ਆ ਤਾਂ ਉਹ ਦੇਖੋ।
ਤਰੇੜਾਂ ਪਾੜ ਜਾਣਗੀਆਂ, ਪਾਣੀ ਘੱਟ ਖੜੂ। ਪਾਣੀ ਆਪਾਂ ਪੰਦਰਾਂ ਵੀਹ ਦਿਨ ਤੋਂ ਬਾਅਦ ਖੜ੍ਹਾ ਕੇ ਲੈਣਾ ਵੀ ਕੀ ਹੈ ਝੋਨੇ ਦੇ ਵਿੱਚ? ਜਿੰਨੀ ਹਵਾ ਖੇਤ ਨੂੰ ਵੱਧ ਪਊਗੀ ਉਨਾ ਚੰਗਾ। ਮੀਂਹ ਵੀ ਬਾਕੀ ਸ਼ੁਰੂ ਹੋ ਜਾਂਦੇ ਹੁੰਦੇ ਆ, ਬਾਕੀ ਕੋਈ ਏਡੀ ਦਿੱਕਤ ਵਾਲੀ ਗੱਲ ਨਹੀਂ ਹੁੰਦੀ। ਜਿਹੜੇ ਕਿਸਾਨ ਵੀਰਾਂ ਦੇ ਤਜਰਬੇ ਆ, ਬੜੇ ਖੇਤ ਵੀ ਚੈੱਕ ਕੀਤੇ ਆ ਕਿ ਜਿੱਥੇ ਥੋੜ੍ਹੀਆਂ ਬਹੁਤੀਆਂ ਤਰੇੜਾਂ ਪਾੜ ਜਾਂਦੀਆਂ, ਪਾਣੀ ਦੀ ਕੋਈ ਬਹੁਤੀ ਦਿੱਕਤ ਵਾਲੀ ਗੱਲ ਨਹੀਂ ਰਹਿੰਦੀ ਗੀ। ਪਰ ਗੱਲ ਕੀ, ਆਪਣਾ ਮਾਈਂਡ ਸੈੱਟ ਉੱਥੇ ਆ ਗਿਆ, ਆਪਾਂ ਚਾਰ ਚਾਰ ਇੰਚ, ਤਿੰਨ ਤਿੰਨ ਇੰਚ, ਕਈ ਕਿਸਾਨ ਵੀਰਾਂ ਨੂੰ ਐਂ ਹੁੰਦਾ ਕਿ ਛੱਪੜ ਪੂਰਾ ਲਾ ਕੇ ਰੱਖਣਾ। ਜੇ ਤੁਸੀਂ ਪਤਲਾ ਪਤਲਾ ਪਾਣੀ ਵੀ ਖੇਤ 'ਚ ਰੱਖਦੇ ਆ, ਫਿਰ ਵੀ ਤੁਹਾਡੇ ਜੜ੍ਹਾਂ ਕਾਲੀਆਂ ਹੋਣ ਦੀ ਸਮੱਸਿਆ ਘੱਟ ਆਉਂਦੀ ਆ। ਜੇ ਜਦੋਂ ਤੁਸੀਂ ਤਹਿ ਜਿਹੜੀ ਤਿੰਨ ਤਿੰਨ ਇੰਚ ਦੀ, ਢਾਈ ਢਾਈ ਇੰਚ ਦੀ, ਤਿੰਨ ਤਿੰਨ ਇੰਚ, ਚਾਰ ਚਾਰ ਇੰਚ ਪਾਣੀ ਚੜ੍ਹਾ ਦਿੰਦੇ, ਮੋਟਰਾਂ ਚੱਲੀ ਜਾਂਦੀਆਂ ਨੇ, ਉਦੋਂ ਇਹ ਦਿੱਕਤ ਆਉਂਦੀ ਹੈ। ਉਹਦਾ ਇਲਾਜ ਇਹ ਹੈ ਕਿ ਤੁਸੀਂ ਖੇਤ ਨੂੰ ਹਵਾ ਲਵਾਓ। ਜਦੋਂ ਤੁਸੀਂ ਬੂਟਾ ਪੱਟਦੇ, ਜੜ੍ਹਾਂ ਕਾਲੀਆਂ ਭੂਰੀਆਂ, ਉਹ ਕੁਛ ਟਾਈਮ ਬਾਅਦ ਆਪ ਹੀ ਰੰਗ ਬਦਲਣ ਲੱਗ ਪੈਣਗੀਆਂ ਜਦੋਂ ਬਾਹਰ ਕੱਢ ਕੇ ਰੱਖ ਦਿਓਗੇ ਬੂਟਾ। ਜਦੋਂ ਤੁਸੀਂ ਖੇਤ ਨੂੰ ਹਵਾ ਲਵਾਓਗੇ ਤਾਂ ਉਹ ਤਿੰਨ ਤੋਂ ਪੰਜ ਦਿਨਾਂ 'ਤੇ ਜਾ ਕੇ ਨਵੀਆਂ ਚਿੱਟੀਆਂ ਜੜ੍ਹਾਂ ਜਿਹੜੀਆਂ ਨਿਕਲਣੀਆਂ ਸ਼ੁਰੂ ਹੋ ਜਾਣਗੀਆਂ। ਉਦੋਂ ਬਾਅਦ ਜਦੋਂ ਜੜ੍ਹਾਂ ਡਿਵੈਲਪ ਹੋਣੀਆਂ ਸ਼ੁਰੂ ਹੋ ਗਈਆਂ, ਫਿਰ ਪਤਲਾ ਪਾਣੀ ਛੱਡੋ, ਫਿਰ ਹਵਾ ਲਵਾ ਦਿਓ, ਫਿਰ ਪਾਣੀ ਛੱਡੋ। ਇਹਦੇ ਵਿੱਚ ਕੀ ਹੁੰਦਾ ਕਿ ਜੇ ਜ਼ਿਆਦਾ ਲੰਮਾ ਟਾਈਮ ਤੁਸੀਂ ਫੇਰ ਵੀ ਨਹੀਂ ਜਿਹੜੇ ਹਵਾ ਲਵਾਓਗੇ ਖੇਤ ਨੂੰ, ਫਿਰ ਉੱਲੀ ਰੋਗ ਪੈਣਾ ਸ਼ੁਰੂ ਹੋ ਜਾਊਗਾ, ਕਿਉਂਕਿ ਕਈ ਤਰ੍ਹਾਂ ਦੇ ਉੱਲੀ ਦੇ ਸਪੋਰ ਪਏ ਹੁੰਦੇ ਜ਼ਮੀਨ 'ਚ। ਉਹਨਾਂ ਨੇ ਜਦੋਂ ਹੀ ਜੜ੍ਹਾਂ ਐਂ ਡੈੱਡ ਹੋਣ ਲੱਗਦੀਆਂ, ਕਾਲੀਆਂ ਭੂਸਲੀਆਂ ਹੋ ਕੇ, ਉਹਨਾਂ ਨੇ ਆਪਦਾ ਅਟੈਕ ਕਰ ਦੇਣਾ। ਫੇਰ ਆਪਾਂ ਨੂੰ ਉੱਲੀ ਨਾਸ਼ਕ ਵੀ ਵਰਤਣੇ ਪੈਣੇ ਆ। ਜ਼ਮੀਨ ਦੇ ਵਿੱਚ ਕਈ ਕਿਸਾਨ ਵੀਰ ਲੋਹਾ ਅਤੇ ਮੈਗਨੀਸ਼ੀਅਮ ਬਿਨਾਂ ਜ਼ਰੂਰਤ ਤੋਂ ਪਾ ਰਹੇ ਆ ਖੇਤ ਦੇ ਵਿੱਚ। ਉਹਨਾਂ ਮਤਲਬ ਦਸ ਦਸ ਕਿੱਲੋ ਲੋਹਾ ਜਿਹੜਾ ਫੈਰ ਸਲਫੇਟ ਉੱਨੀ ਪਰਸੈਂਟ ਵਾਲਾ, ਉਹ ਥੱਲੇ ਜ਼ਮੀਨ 'ਚ ਪਾ ਰਹੇ ਕਿਸਾਨ ਵੀਰ। ਮੈਗਨੀਸ਼ੀਅਮ ਦਸ ਦਸ ਕਿੱਲੋ ਪਾ ਰਹੇ ਆ। ਲੋਹਾ ਤੱਤ ਦੀ ਜ਼ਮੀਨ ਰਾਹੀਂ ਪੂਰਤੀ ਸੰਭਵ ਨਹੀਂ ਅਤੇ ਮੈਗਨੀਸ਼ੀਅਮ ਉੱਥੇ ਪਾਓ ਕਿਸਾਨ ਵੀਰ। ਜੇ ਤੁਸੀਂ ਮਿੱਟੀ ਪਰਖ ਕਰਾਈ ਹੈ, ਜੇ ਤੁਹਾਡੇ ਜ਼ਮੀਨ ਖੇਤ 'ਚ ਘਾਟ ਹੈਗੀ, ਫਿਰ ਤੁਸੀਂ ਪਾਓ ਮੈਗਨੀਸ਼ੀਅਮ ਦੀ। ਆਪਣੇ ਜਿਹੜੀਆਂ ਸੋਇਲ ਕੰਡੀਸ਼ਨਸ ਆ, ਉੱਥੇ ਆਪਣੇ ਜ਼ਮੀਨਾਂ ਦੇ ਵਿੱਚ ਘਾਟ ਮੈਗਨੀਸ਼ੀਅਮ ਦੀ ਇੰਨੀ ਜ਼ਿਆਦਾ ਨਹੀਂ ਆ ਸਕਦੀ। ਵਰਨਾ ਤੁਸੀਂ ਅੱਧਾ ਕਿੱਲੋ, ਇੱਕ ਕਿੱਲੋ ਸਪਰੇਅ ਕਰ ਲਓ, ਜੇ ਨਹੀਂ ਸਰਦਾ, ਇੱਕ ਕਿੱਲੋ ਨਾਲ ਹੀ ਤੁਹਾਡਾ ਜਿਹੜਾ ਹੈਗਾ ਵਧੀਆ ਮਸਲਾ ਹੱਲ ਹੋ ਜਾਣਾ। ਪਰ ਵੈਸੇ ਮੇਰਾ ਖਿਆਲ ਵੀ ਕਈ ਕਿਸਾਨ ਵੀਰ ਸਪਰੇਅ ਜਿਹੜੀ ਆਪਾਂ ਜਿੰਕ ਲੋਹੇ ਵਾਲੀ ਦੱਸਦੇ ਉਹ 'ਚ ਮੈਗਨੀਸ਼ੀਅਮ ਪਾਉਣ ਬਾਰੇ ਪੁੱਛਦੇ ਹੁੰਦੇ, ਉਹਦੇ ਵਿੱਚ ਵੀ ਜ਼ਰੂਰਤ ਨਹੀਂ ਹੈ। ਜੇ ਤੁਹਾਨੂੰ ਕੋਈ ਖਾਸ ਤੁਹਾਡੇ ਖੇਤ 'ਚ ਦਿੱਕਤ ਆ ਵੀ ਵੱਖਰਾ ਤੁਹਾਡਾ ਖੇਤ ਆ ਅਤੇ ਮੈਗਨੀਸ਼ੀਅਮ ਦੀ ਘਾਟ ਆ ਗਈ, ਫਿਰ ਤੁਸੀਂ ਪਾ ਸਕਦੇ ਆ, ਇਹਨੇ ਗਰੀਨਰੀ ਦੇਣੀ। ਮੈਗਨੀਸ਼ੀਅਮ ਕੈਲਸ਼ੀਅਮ ਦੇ ਸਾਲਟ ਕੰਪਲੈਕਸ ਤਾਂ ਆਪਣੇ ਪਾਣੀਆਂ ਦੇ ਵਿੱਚ, ਜ਼ਮੀਨਾਂ 'ਚ ਵਾਧੂ ਪਏ ਆ। ਚਿੱਟਾ ਸ਼ੂਰਾ ਕਿਤੇ ਕਾਲਾ, ਕਿਤੇ ਕੈਲਸ਼ੀਅਮ ਦੇ, ਕਿਤੇ ਮੈਗਨੀਸ਼ੀਅਮ ਦੇ ਵਾਧੂ ਤੁਰਿਆ ਆਉਂਦਾ। ਸੋ ਇਹ ਬੇਨਤੀ ਹੈ, ਲੋਹਾ ਤੱਤ ਦਸ ਦਸ ਕਿੱਲੋ ਜ਼ਮੀਨ 'ਚ ਪਾਉਣੇ, ਉਹਦਾ ਫਾਇਦਾ ਕੋਈ ਨਹੀਂ, ਚਾਹੇ ਉਹ ਸਸਤਾ ਚਾਹੇ ਮਹਿੰਗਾ, ਨਾ ਉਹਨੇ ਕੋਈ ਤੁਹਾਡਾ ਝਾੜ ਵਧਾਉਣਾ। ਐਵੇਂ ਬਿਨਾਂ ਫ ਜ਼ਰੂਰਤ ਤੋਂ ਆਪਾਂ ਜਿਹੜਾ ਖਰਚਾ ਕਰੀ ਜਾਂਦੇ, ਉਹਦਾ ਫਾਇਦਾ ਕੋਈ ਨਹੀਂ। ਬਿਨਾਂ ਜ਼ਰੂਰਤ ਤੋਂ ਜ਼ਮੀਨ 'ਚ ਸਲਫਰ ਨਾ ਪਾਓ, Sulphide toxicity ਉਹਦੇ ਨਾਲ ਵੱਧਦੀ ਹੈ। ਸੋ ਜਿੱਥੇ ਤੁਹਾਡਾ ਝੋਨਾ ਰੁਕਿਆ, ਲਾਲ, ਪੀਲਾ, ਭੂਸਲਾ ਜੋ ਵੀ ਹੋ ਗਿਆ, ਇੱਕ ਤਾਂ ਤੱਤਾਂ ਵਾਲੀਆਂ ਸਪਰੇਆਂ ਕਰ ਦਿਓ ਦੋ ਕੁ, ਜਿਹੜਾ ਤੁਹਾਨੂੰ ਦੱਸਿਆ ਸਸਤਾ ਫਾਰਮੂਲਾ। ਖੇਤ ਨੂੰ ਹਵਾ ਲਵਾ ਦਿਓ ਚੰਗੀ ਤਰ੍ਹਾਂ, ਮਾੜੀ ਮੋਟੀ ਤਰੇੜ ਪਾੜ ਦੀ ਕੁਛ ਨਹੀਂ ਹੁੰਦਾ ਗਾ, ਪਰ ਆਪਣੀ ਜਿਹੜੀ ਫਸਲ ਆ ਉਹ ਵਧੀਆ ਚੱਲੂਗੀ। ਜ਼ਮੀਨ ਦੇ ਵਿੱਚ ਜਿਵੇਂ ਤੁਹਾਨੂੰ ਕਹੀਦਾ ਕਿ ਪਰਾਲੀ, ਕੋਈ ਹਰੀ ਖਾਦ, ਰੂੜੀ ਵਗੈਰਾ ਉਹ ਪਾਇਆ ਕਰੋ। ਜ਼ਮੀਨ ਦੀ ਬਣਤਰ 'ਚ ਆਪਾਂ ਸੁਧਾਰ ਕਰੀਏ। ਜ਼ਮੀਨਾਂ ਦੇ ਵਿੱਚ ਜਿਹੜਾ ਹੈ ਨਾ ਹਵਾ, ਜਿ ਜਦੋਂ ਹਵਾ ਦਾ ਪ੍ਰਵਾਹ ਚੱਲੂਗਾ, ਜੜ੍ਹਾਂ ਦੇ ਵਿੱਚ, ਫਿਰ ਤੁਹਾਡੀ ਜ਼ਿੰਕ ਦੀ ਅਪਟੇਕ ਹੋਣੀ, ਫਿਰ ਸਾਰੇ ਤੱਤਾਂ ਦੀ ਅਪਟੇਕ ਹੋਣੀ। ਐਨਰੋਬਿਕ ਕੰਡੀਸ਼ਨ 'ਚ ਕੁਛ ਤੱਤ ਮਿਲਦੇ ਆ ਝੋਨੇ ਨੂੰ, ਕੁਛ ਐਰੋਬਿਕ ਕੰਡੀਸ਼ਨ ਦੇ ਵਿੱਚ ਮਿਲਦੇ ਆ। ਇਸੇ ਕਰਕੇ ਆਪਾਂ ਕਹਿੰਦੇ ਹਾਂ ਖੇਤ 'ਚ ਪਾਣੀ ਪਰਤਾ, ਜਦੋਂ ਪਾਣੀ ਜੀਰ ਗਿਆ, ਦੋ ਦਿਨ ਤਿੰਨ ਦਿਨ ਖੇਤ ਗਿੱਲਾ ਰਹਿੰਦਾ, ਉਦੋਂ ਬਾਅਦ ਹਵਾ ਲਵਾਓ, ਆਪਣੀ ਪਾਣੀ ਲਾਓ। ਦੋ ਦਿਨ ਹਵਾ ਲਵਾ ਲਓ, ਤਿੰਨ ਦਿਨ ਲਵਾ ਲਓ, ਚਾਰ ਦਿਨ ਲਵਾ ਲਓ, ਪੰਜ ਦਿਨ ਲਵਾ ਲਓ, ਜ਼ਮੀਨ ਦੇ ਹਿਸਾਬ ਨਾਲ। ਜੇ ਤੁਹਾਡੀ ਜ਼ਮੀਨ ਦੋ ਦਿਨ ਚਿੱਟਾ ਹੋਣ ਤੋਂ ਪਹਿਲਾਂ ਕੱਢਦੀ ਆ ਤਾਂ ਫਿਰ ਦੋ ਦਿਨ ਹਵਾ ਲਵਾ ਲਓ, ਨਹੀਂ ਤਿੰਨ ਦਿਨ ਚਾਰ ਦਿਨ ਲਵਾ ਲਓ। ਫਸਲ ਆ ਜਿਹੜੀ ਇਹਦੇ ਨਾਲ ਤੁਹਾਡੀ ਵਧੀਆ ਗਰੋਥ ਗਰੋਥ ਕਰਨ ਲੱਗ ਪਊ, ਜੜ੍ਹਾਂ ਦੁਬਾਰਾ ਡਿਵੈਲਪ ਹੋਣ ਲੱਗ ਪੈਣਗੀਆਂ, ਚਿੱਟੀਆਂ ਜੜ੍ਹਾਂ ਆਉਣ ਲੱਗ ਪੈਣਗੀਆਂ। ਵਾਧੂ ਸਮਾਨ ਸੱਲਾ ਨਾ ਪਾਓ। ਇਹ ਜਿਹੜੀਆਂ ਜੜ੍ਹਾਂ ਕਾਲੀਆਂ ਹੋਣ ਤੋਂ ਜਿਹੜੀਆਂ ਕੋਈ ਦਿੱਕਤ ਆਉਂਦੀ ਹੈ ਨਾ, ਉੱਥੇ ਸਮਾਨ ਨਹੀਂ ਪਾਉਣਾ ਹੁੰਦਾ, ਖੇਤ ਨੂੰ ਆਪਾਂ ਹਵਾ ਲਵਾਉਣੀ ਹੁੰਦੀ ਆ। ਵਾਧੂ ਖਰਚਾ ਨਾ ਕਰੋ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ।